ਪਿਛਲੇ ਘਰੇ ਬਲਾਸਟ ਹੋਇਆ, ਪਤਾ ਨਹੀਂ ਲੱਗਾ ਜੀ। ਇੱਥੇ ਘਰ ਦੇ ਮੇਰੇ ਜੀ, ਇੱਥੇ ਗੁੜੀਆ ਕੰਮ ਕਰ ਰਿਹਾ ਰਸੋਈ 'ਚ, ਮੈਂ ਰੋਟੀ ਖਾ ਰਿਹਾ ਉੱਥੇ ਤੇ ਇਧਰੋਂ ਬਲਾਸਟ ਦੀ ਆਵਾਜ਼ ਆਈ ਕਿ ਵਜੇ ਆਏ ਚੀਕਾ ਕੁੱਕਾ, ਕੁੜੀ ਮੇਰੀ ਆਈਟਾਂ ਥੱਲੇ ਆ ਗਈ। ਇਹਦੇ ਥੱਲੇ ਸੀ, ਮੈਂ ਖਿੜਕੀ ਕੱਢੀ, ਘਰ ਦੀ ਮੇਰੀ ਉਹ ਰੋਟੀਆਂ ਮੇਰੀਆਂ ਚੁੱਲ੍ਹੇ ਤੇ ਪਈਆਂ।
ਇਲਾਕੇ ਅੰਦਰ ਉਦੋਂ ਸਨਸਨੀ ਫੈਲ ਗਈ ਜਦੋਂ ਹਿੰਦ ਪਾਕ ਸਰਹੱਦ ਦੇ ਨੇੜਲੇ ਪਿੰਡ ਕੜਮੇ ਅੰਦਰ ਜ਼ੋਰਦਾਰ ਧਮਾਕਾ ਸੁਣਾਈ ਦਿੱਤਾ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਘਰ ਦੀਆਂ ਛੱਤਾਂ, ਬੂਹੇ, ਬਾਰੀਆਂ ਉੱਡ ਗਈਆਂ ਅਤੇ ਆਂਢ ਗੁਆਂਢ ਦੇ ਵੀ ਵੱਡੀ ਪੱਧਰ ਤੇ ਨੁਕਸਾਨ ਹੋਇਆ। ਦੁਕਾਨ ਨੁਕਸਾਨੀ ਗਈ, ਲੋਕਾਂ ਦੀਆਂ ਰਸੋਈਆਂ ਦੀਆਂ ਕੰਧਾਂ ਢਾਹ ਕੇ ਧਮਾਕੇ ਨੇ ਉਹਨਾਂ ਨੂੰ ਜ਼ਖਮੀ ਕੀਤਾ। ਧਮਾਕੇ ਦੀ ਆਵਾਜ਼ ਸੁਣਦੇ ਹੀ ਲੋਕ ਵੱਡੀ ਗਿਣਤੀ 'ਚ ਇਕੱਠੇ ਹੋ ਘਟਨਾ ਵਾਲੇ ਸਥਾਨ ਤੇ ਪਹੁੰਚੇ ਅਤੇ ਉਹਨਾਂ ਨੇ ਮਲਬੇ ਹੇਠ ਦੱਬੇ ਪਰਿਵਾਰਕ ਮਾਲਕਾਂ ਨੂੰ ਬਾਹਰ ਕੱਢਿਆ ਅਤੇ ਇਲਾਜ ਲਈ ਹਸਪਤਾਲ ਪਹੁੰਚਾਇਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉਧਰ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚੀ, ਜਾਂਚ ਕਰ ਰਹੀ ਹੈ। ਡੀਐਸਪੀ ਕਰਨ ਸ਼ਰਮਾ, ਸੁਖਵਿੰਦਰ ਸਿੰਘ, ਡੀਐਸਪੀ ਫਿਰੋਜ਼ਪੁਰ ਸਿਟੀ ਆਦਿ ਪੁਲਿਸ ਪਾਰਟੀਆਂ ਆਪੋ ਆਪਣੇ ਪੱਧਰ ਤੇ ਜਿੱਥੇ ਸਰਗਰਮ ਹੈ, ਉੱਥੇ ਕੇਂਦਰੀ ਜਾਂਚ ਏਜੰਸੀਆਂ, ਖੁਫੀਆ ਏਜੰਸੀਆਂ ਵੀ ਇਸ ਧਮਾਕੇ ਨੂੰ ਲੈ ਕੇ ਸੁਚੇਤ ਹੋ ਗਈਆਂ ਅਤੇ ਇਸ ਵਿਚਲੀ ਇਸ ਪਿਛਲੀ ਜਿਹੜੀਆਂ ਤਾਰਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਬੇਸ਼ੱਕ ਲੋਕ ਜਿਹੜੇ ਇਸ ਨੂੰ ਇੱਕ ਧਮਾਕਾ ਖੇਜ ਸਮੱਗਰੀ ਵਜੋਂ ਨਹੀਂ, ਇੱਕ ਪੋਟਾਸ਼ ਵਜੋਂ, ਪਟਾਕਿਆਂ 'ਚ ਪਾਈ ਜਾਣ ਵਾਲੀ ਪੋਟਾਸ਼ ਵਜੋਂ ਦੱਸ ਰਹੇ ਨੇ, ਲੇਕਿਨ ਸੁਰੱਖਿਆ ਏਜੰਸੀਆਂ ਪੂਰੀ ਤਰ੍ਹਾਂ ਨਜ਼ਰ ਰੱਖੀ ਬੈਠੀਆਂ ਵੀ ਧਮਾਕੇ ਦਾ ਕਾਰਨ ਕਿਉਂ ਅਤੇ ਕਿਵੇਂ ਹੋਇਆ। ਘਰਾਂ ਅੰਦਰ ਪੋਟਾਸ਼ ਤੱਕ ਰੱਖਣੀ ਮਨਾਹੀ ਹੈ, ਲੇਕਿਨ ਇੰਨੀ ਵੱਡੀ ਪੱਧਰ ਤੇ ਜਿਹੜੀ ਧਮਾਕਾ ਖੇਜ ਸਮੱਗਰੀ ਦਾ ਮਿਲਣਾ ਬੜਾ ਖਤਰਨਾਕ ਹੈ। ਧਮਾਕੇ 'ਚ ਦੁਕਾਨ ਮਾਲਕ ਪਤੀ ਪਤਨੀ ਦੇ ਗੰਭੀਰ ਸੱਟਾਂ ਤੋਂ ਇਲਾਵਾ ਆਂਢੀ ਗੁਆਂਢੀਆਂ ਦੇ ਵੀ ਸੱਟਾਂ ਲੱਗੀਆਂ। ਦੇਰ ਰਾਤ ਤੱਕ ਲੋਕ ਇਸ ਜਗ੍ਹਾ ਤੇ ਖੜੇ ਰਹੇ। ਜਿਹੜਾ ਸੁਣਾਈ ਹੈ ਉਹ ਪੰਜ ਸੱਤ ਸੱਤ ਕਿਲੋਮੀਟਰ ਦੂਰ ਤੱਕ ਧਮਾਕੇ ਦੀ ਸੁਣਾਈ ਨੇ ਲੋਕਾਂ 'ਚ ਦਹਿਸ਼ਤ ਪੈਦਾ ਕਰ ਦਿੱਤੀ, ਸਨਸਨੀਖੇਜ਼ ਪੈਦਾ ਕਰ ਦਿੱਤੀ। ਆਓ ਜਾਣਦੇ ਹਾਂ ਕਿਵੇਂ ਹੋਇਆ ਧਮਾਕਾ ਅਤੇ ਕੀ ਕੀ ਬਣੇ ਹਾਲਾਤ।
ਅੱਛਾ, ਰੋਟੀ ਬਣਾ?
ਹਾਂਜੀ ਹਾਂਜੀ, ਰੋਟੀ ਬਣਾ ਰਹੇ ਸੀ।
ਇਸ ਤਾਂ ਹੈ ਨਹੀਂ ਸਰ, ਦੋਨੋਂ ਭਰਾ ਹੀ ਬਾਹਰ ਸੀ, ਇਹਨਾਂ ਨੂੰ ਬੁਲਾਇਆ ਸੀ ਇਹ ਡਾਕਟਰ। ਅਸੀਂ ਆਖਿਆ ਜਲਦੀ ਜਲਦੀ ਚੱਲ, ਕਿਹੜੇ ਹਸਪਤਾਲ ਲੈ ਕੇ ਜਾਈਏ ਜੀ।
ਪਟਾਕਿਆਂ ਪਟੂਕਿਆਂ ਦਾ ਵੀ ਕੰਮ ਕਰਦੇ ਆ ਕਿ ਨਹੀਂ?
ਪਟਾਕੇ ਪਟੂਕੇ ਤੇ ਨਾਲ ਅੱਗੇ ਲਾਈ ਸੀ ਦੁਕਾਨ ਤੇ ਅੱਗੇ ਜੀ। ਹਾਂਜੀ ਜੀ, ਸਾਨੂੰ ਤਾਂ ਫੋਨ ਆਇਆ ਜੀ ਕਿ ਬਲਾਸਟ ਹੋਇਆ ਕੋਈ ਚੀਜ਼ ਦਾ ਜੀ, ਸਿਲੰਡਰ ਫਟ ਗਿਆ। ਅਸੀਂ ਤਾਂ ਚੱਕ ਕੇ ਹਸਪੀਟਲ ਆਏ ਹਾਂ ਜੀ।
ਹੂੰ ਤੁਹਾਡੇ ਰਿਲੇਟਿਵ ਲੱਗਦੇ?
ਜਦੋਂ ਅਸੀਂ ਮੇਰੇ ਤਾਏ ਦਾ ਬੇਟਾ ਜੀ।
ਹਾਂ।
ਹਾਂਜੀ।
ਅਹ ਕੀ ਲੱਗਦਾ ਕੀ ਕਾਰਨ ਹੋਊਗਾ ਬਲਾਸਟ ਦਾ? ਕੋਈ ਸਿਲੰਡਰ ਕਹਿ ਰਿਹਾ?
ਸਿਲ- ਸਿਲੰਡਰ ਹੀ ਫਟਿਆ ਜੀ ਇਹਨਾਂ ਦਾ, ਜਿਹੜਾ ਧਮਾਕਾ ਸਿਲੰਡਰ ਨਾਲ ਹੀ ਹੋ ਸਕਦਾ ਜੀ।
ਹਾਂ।
ਪਟਾਸ ਨੂੰ ਥੋੜ੍ਹਾ ਏਡਾ ਧਮਾਕਾ ਜੀ।
ਇਹ ਕੰਮ ਕੀ ਕਰਦੇ ਆ?
ਇਹ ਟਰੱਕ ਡਰਾਈਵਰ ਹੈ ਜੀ ਤੇ ਨਾਲ ਆਪਣੇ ਕੱਪੜੇ ਦੀ ਦੁਕਾਨ ਹੈ ਜੀ ਇਹਨਾਂ ਦੀ।
ਹਾਂ। ਹਾਂ, ਕੋਈ ਪਟਾਕੇ ਪਟੂਕੇ ਵੀ ਲਾਏ ਹੋਏ ਇਹਨਾਂ ਨੇ ਆਪਣੇ ਘਰ ਤੋਂ ਬਾਹਰ?
ਹਾਂ, ਤੇ ਜਵਾਕਾਂ ਨੇ ਛੋਟੇ ਥੋੜ੍ਹੇ ਮੋਟੇ ਲਾਏ ਨੇ ਜੀ ਬਾਹਰ, ਕੋਈ ਏਡੇ ਵੱਡੇ ਜ਼ਿਆਦਾ ਵੀ ਨਹੀਂ ਲੱਗੇ ਜੀ।
ਹੂੰ। ਅਹ ਜਿੱਦਾਂ ਹੁਣ ਦੋ ਇੱਥੇ ਅਹ ਆਏ ਹੋਏ ਨੇ, ਝੁਲਸ ਗਏ ਨੇ, ਕੌਣ ਕੌਣ ਨੇ ਉਹ?
ਇੱਕ ਤਾਂ ਮੇਰੇ ਤਾਏ ਦਾ ਬੇਟਾ ਜੀ, ਉਹਨਾਂ ਦਾ ਆਪਣਾ ਤਰਸੇਮ ਲਾਲ ਜੀ, ਤੇ ਇੱਕ ਉਹਨਾਂ ਦੀ ਵਾਈਫ ਹੈ ਜੀ ਅ, ਕਿਰਨ ਅ, ਕਿਰਨ ਰਾਣੀ ਜੀ।
ਕੀ ਨਾਮ ਕੀ ਉਹਨਾਂ ਦਾ? ਹਾਂਜੀ। ਹਾਂ। ਹਾਂ।
ਇਹ ਇਹਨਾਂ ਘਰੇ ਪੋਟਾਸ਼ ਰੱਖੀ ਸੀ, ਆ ਦੀਵਾਲੀ ਆਈ ਵੇਚਣ ਵਾਸਤੇ, ਉਹ ਪੋਟਾਸ਼ ਫਟ ਗਈ ਹੈ। ਸਾਰੇ ਪਿੰਡ ਕੀ ਲੱਖੋਂ ਕੇ ਤੱਕ ਖੜਕਾ ਗਿਆ। ਪੰਜ ਛੇ ਕਿਲੋਮੀਟਰ ਤੋਂ ਫੋਨ ਆ ਰਹੇ ਕਿ ਇੰਨੇ ਇੰਨੇ ਜ਼ੋਰਦਾਰ ਧਮਾਕਾ ਹੋਇਆ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇਹ ਦੋਵੇਂ ਜੀ ਸੜ ਗਏ ਆ। ਗੋ ਗੁਆਂਢ ਦੀਛਾ ਦੋਧੀ ਆ, ਉਹਦਾ ਇੱਕ ਲੈਂਟਰ ਡਿੱਗ ਪਿਆ, ਉਹਦੀ ਕੰਧ ਵਿਚਕਾਰਲੀ ਪਾੜ ਕੇ ਉਹ ਆਰ ਪਾਰ ਹੋ ਗਈ ਹੈ। ਉਹ ਗੇ- ਗੇਲੂ ਸਰਪੰਚ ਦੀ ਜਿਹੜੀ ਆ ਉਹ ਕੰਧ ਡਿੱਗ ਪਈ ਆ। ਉਹ ਕੁੜੀ ਅੰਦਰ ਪ੍ਰਸ਼ਾਦੇ ਬਣਾਉਂਦੀ ਸੀ, ਕੁੜੀ ਉਹ ਭੁੜਕ ਡਿੱਗੀ, ਉੱਡ ਕੇ ਜਾ ਕੇ ਡਿੱਗੀ ਆ।
ਲੋਕੀ ਇੱਥੇ ਪਹੁੰਚੇ ਨੇ ਰਾਹਤ ਕਾਰਜਾਂ ਲਈ?
ਅਜੇ ਕੋਈ ਨਹੀਂ ਆਇਆ ਜੀ, ਪੁਲਿਸ ਵਾਲੇ ਹੁਣ ਆਏ ਨੇ ਜੀ।
ਤੇ ਕਿੰਨਿਆਂ ਕੁ ਨੂੰ ਸੱਟਾਂ ਲੱਗੀਆਂ ਨੇ, ਕਿੰਨੇ ਗੰਭੀਰ?
ਬਸ ਦੋਵਾਂ ਜੀਆਂ ਲੱਗੇ ਜੀ, ਹੋਰ ਅਜੇ ਕੋਈ ਖਬਰ ਨਹੀਂ।
ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਕਾਲਾ ਜੀ, ਇੱਕ ਦਾ ਨਾਂ ਉਹਦੀ ਘਰ ਦੀ ਨਾਂ ਕਿਰਨਾ।
ਇਹਦੇ ਥੱਲੇ ਸੀ, ਮੈਂ ਖਿੱਚ ਕੇ ਕੱਢੀ ਏ।
ਹਾਂ,
ਘਰ ਦੀ ਮੇਰੀ ਉਹ ਰੋਟੀਆਂ ਮੇਰੀਆਂ ਚੁੱਲ੍ਹੇ ਤੇ ਪਈਆਂ ਵੇਖੋ, ਆਟਾ ਪਿਆ, ਮੈਂ ਉੱਥੇ ਰੋਟੀ ਖਾ ਰਿਹਾ ਸੀ।
ਸਾਰੀ ਕੰਧ ਫਟ ਗਈ ਵੇਲੋ ਉਤੋਂ ਤੱਕ, ਸਾਰੇ ਰਸੋਈ ਪਾੜ ਗਈ।
ਸਾਰੇ ਹਾਂ ਖਿੱਚ ਕੇ ਕੱਢੀ ਏ। ਔਰ ਅਜੇ ਦੋ ਸਾਲ ਹੋਏ ਮੈਨੂੰ ਘਰ ਪਾਏ ਨੂੰ।
ਕੁੜੀ ਨੂੰ ਮਾਰ, ਕੁੜੀ ਬਚ ਗਈ, ਵੱਡੀ ਗੱਲ ਆ। ਉਹ ਕੰਧ ਕਿੰਨੀ ਤੱਕ ਦਿੱਤੀ।
ਦਵਾ ਕੇ ਲਿਆਂਦੀ।
ਅਹ ਸਰ, ਜਿਹੜਾ ਅੱਜ ਫਿਰੋਜ਼ਪੁਰ ਦੇ ਪਿੰਡ ਕੜਮੇ ਦੇ ਵਿੱਚ ਬਲਾਸਟ ਹੋਇਆ ਹੈ ਜੀ, ਉਹ ਕੀ ਕਾਰਨ ਕੀ ਹੈ ਜੀ?
ਚਾਲੀ ਕੁ ਸਾਲ ਦੀ ਹੋਵੇਗੀ, ਬਿਆਲੀ ਸਾਲ, ਪੈਂਤੀ ਬਿਆਲੀ ਸਾਲ ਦੀ ਉਮਰ ਹੋਵੇਗੀ।
ਅ, ਜੀ ਅ, ਅੱਜ ਹੁਣ ਤਕਰੀਬਨ ਇੱਕ ਘੰਟਾ ਪਹਿਲਾਂ ਹੁਣ ਤੋਂ ਪਿੰਡ ਕੜਮਾ, ਥਾਣਾ ਮਮਦੋਟ ਵਿਖੇ ਇੱਕ ਇਨਸੀਡੈਂਟ ਹੋਇਆ, ਜਿਹੜਾ ਕਿ ਸਾਡੇ ਸੁਣਨ ਚ ਆਇਆ ਕਿ ਉੱਥੇ ਇੱਕ ਬਲਾਸਟ ਹੋਇਆ, ਜਿੱਥੇ ਘਰ ਦੀ ਅ, ਛੱਤ ਫਟ ਗਈ ਤੇ ਨਾਲ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਇਸ ਵਿੱਚ ਦੋ ਬੰਦੇ ਇੰਜਰਡ ਹੋਏ ਨੇ, ਤਰਸੇਮ ਲਾਲ ਤੇ ਕਿਰਨਾ ਰਾਣੀ, ਦੋਨੋਂ ਹਸਬੈਂਡ ਵਾਈਫ ਨੇ। ਫਿਲਹਾਲ ਇਹ ਅੰਡਰ ਆਬਜ਼ਰਵੇਸ਼ਨ ਨੇ, ਅੰਡਰ ਟਰੀਟਮੈਂਟ ਚੱਲ ਰਹੇ ਨੇ ਤੇ ਆਊਟ ਆਫ ਡੇਂਜਰ ਨੇ। ਜਿਹੜਾ ਬਲਾਸਟ ਦਾ ਰੀਜ਼ਨ ਹੈ, ਉਹ ਹਜੇ ਤੱਕ ਵੈਰੀਫਾਈ ਪੂਰੀ ਤਰ੍ਹਾਂ ਨਹੀਂ ਹੋਇਆ। ਸੁਣਨ ਨੂੰ ਇਹ ਆ ਰਿਹਾ ਵੀ ਉੱਥੇ ਸਿਲੰਡਰ ਫਟਿਆ ਤੇ ਇੱਕ ਵਰਜਨ ਇਹ ਵੀ ਸਾਨੂੰ ਸੁਣਨ ਨੂੰ ਆ ਰਿਹਾ ਕਿ ਉੱਥੇ ਪੋਟਾਸ਼ ਸੀਗਾ ਭਾਰੀ ਮਾਤਰਾ ਵਿੱਚ, ਪੋਟਾਸ਼ ਜੋ ਕਿ ਆਮ ਤੌਰ ਤੇ ਲੋਕੀ ਪਿੰਡਾਂ 'ਚ ਖੇਤਾਂ 'ਚ ਯੂਜ਼ ਕਰਦੇ ਨੇ ਤੇ ਇਸ ਨੂੰ ਕਿਸੇ ਲੋਹੇ ਦੇ ਇੰਸਟਰੂਮੈਂਟ ਵਿੱਚ ਪਾ ਕੇ ਕੋਈ ਅ, ਪਟਾਕੇ ਵਜਾਉਣ ਵਾਸਤੇ ਵੀ ਯੂਜ਼ ਕੀਤਾ ਜਾ ਸਕਦਾ ਹੈ। ਸੋ ਇਹ ਪੋਸੀਬਲ ਹੈ ਕਿ ਪੋਟਾਸ਼ ਕਿਉਂਕਿ ਹੈਵੀ ਕੁਆਂਟੀਟੀ 'ਚ ਜੇ ਉੱਥੇ ਸੀਗਾ ਤਾਂ ਉਸ ਦੇ ਥਰੂ ਬਲਾਸਟ ਹੋਇਆ ਹੋਣਾ। ਅ, ਇਹ ਮੈਟਰ ਹਜੇ ਅੰਡਰ ਇਨਵੈਸਟੀਗੇਸ਼ਨ ਹੈ ਤੇ ਜਿਵੇਂ ਹੀ ਕੁਝ ਇਹਦੇ 'ਚ ਸਾਨੂੰ ਕਲੀਅਰ ਲੀਡਸ ਮਿਲਦੀਆਂ ਨੇ, ਉਹ ਅਸੀਂ ਸ਼ੇਅਰ ਕਰਾਂਗੇ। ਫਿਲਹਾਲ ਦੋਵੇਂ ਜਿਹੜੇ ਪੇਸ਼ੈਂਟ ਨੇ ਅੰਡਰ ਟਰੀਟਮੈਂਟ ਨੇ ਤੇ ਅ, ਇਹਨਾਂ ਨੂੰ ਚੌਵੀ ਘੰਟੇ ਲਈ ਆਬਜ਼ਰਵੇਸ਼ਨ 'ਚ ਰੱਖਿਆ ਜਾ ਰਿਹਾ।
ਸਰ, ਜਿੱਥੇ ਬਲਾਸਟ ਹੋਇਆ ਉੱਥੇ ਕੀ ਅ, ਪੁਲਿਸ ਆਫੀਸਰ ਜਾਂ ਪੁਲਿਸ ਮੁਲਾਜ਼ਮ ਪਹੁੰਚੇ ਹੋਏ?
ਜੀ, ਉੱਥੇ ਟੀਮ ਗਈ ਹੈ, ਉਹ ਇਨਵੈਸਟੀਗੇਟ ਕਰ ਰਹੀ ਹੈ। ਜਿੱਦਾਂ ਹੀ ਸਾਨੂੰ ਕਲੀਅਰ ਲੀਡਸ ਮਿਲਦੀਆਂ ਨੇ, ਅਸੀਂ ਇਹ ਤੁਹਾਨੂੰ ਵੈਰੀਫਾਈ ਕਰਕੇ ਜਲਦੀ ਦੱਸ ਦਿੰਦੇ।